ਸਭ ਤੋਂ ਪਹਿਲਾਂ ਇੱਕ ਛੱਤ ਉੱਪਰ ਰੱਖੇ ਹੋਏ ਇਸ ਨੀਲੇ ਡਰਮ ਨੂੰ ਦੇਖੋ, ਇਸ ਦੇ ਵਿੱਚੋਂ ਇੱਕ ਲਾਸ਼ ਮਿਲੀ ਹੈ ਤੇ ਉਹ ਵੀ ਗਲੀ ਸੜੀ ਬਦਬੂ ਮਾਰਦੀ। ਦਰਅਸਲ ਇੱਕ ਅੱਠ ਸਾਲ ਦੇ ਬੇਟੇ ਦੀ ਨਜ਼ਰ ਆਪਦੇ ਹੀ ਪਿਤਾ ਤੇ ਪੈਂਦੀ ਹੈ, ਜੋ ਬੈੱਡ ਦੇ ਉੱਪਰ ਬੇਸੁੱਧ ਹਾਲਤ ਦੇ ਵਿੱਚ ਪਿਆ ਹੋਇਆ ਸੀ। ਉਸ ਵੱਲੋਂ ਮਾਂ ਨੂੰ ਕਿਹਾ ਜਾਂਦਾ ਕਿ ਮਾਂ, ਪਿਤਾ ਜੀ ਇਸ ਤਰ੍ਹਾਂ ਕਿਉਂ ਪਏ ਨੇ? ਮਾਂ ਵੱਲੋਂ ਕਿਹਾ ਜਾਂਦਾ ਕਿ ਬੇਟਾ, ਮੈਂ ਤੇਰੇ ਪਿਤਾ ਨੂੰ ਮਾਰਤਾ। ਬੇਟਾ ਅਚਰਜ ਦੇ ਨਾਲ ਪੁੱਛਦਾ ਕਿ ਕਿਉਂ ਮਾਰਤਾ? ਮਾਂ ਕਹਿੰਦੀ ਹੈ ਕਿ ਬੇਟਾ, ਰਾਤ ਉਸਦੇ ਹੱਥ ਦੇ ਵਿੱਚ ਇੱਕ ਸਰੀਆ ਸੀ, ਉਸ ਨਾਲ ਉਹ ਤੈਨੂੰ ਵੀ ਮਾਰ ਰਿਹਾ ਸੀ, ਮੈਨੂੰ ਵੀ ਤੇ ਤੇਰੀਆਂ ਭੈਣਾਂ ਨੂੰ ਵੀ, ਤੇ ਜੇ ਮੈਂ ਤੇਰੇ ਪਿਤਾ ਨੂੰ ਨਾ ਮਾਰਦੀ ਤਾਂ ਉਹ ਸਾਨੂੰ ਮਾਰ ਦਿੰਦਾ, ਤੇ ਇਸੇ ਲਈ ਮੈਂ ਤੇਰੇ ਅੰਕਲ ਨਾਲ ਮਿਲ ਕੇ ਉਸ ਨੂੰ ਮਾਰਤਾ। ਫਿਰ ਮਾਂ ਉਸ ਨੂੰ ਮੋਬਾਈਲ ਦਿੰਦੀ ਹੈ ਤੇ ਸਾਈਡ ਦੇ ਉੱਤੇ ਬਿਠਾ ਕੇ ਕਹਿੰਦੀ ਹੈ ਕਿ ਤੂੰ ਇਸ ਦੇ ਵਿੱਚ ਕਾਰਟੂਨ ਦੇਖ ਲਾ। ਬੱਚਾ ਸਾਈਡ ਦੇ ਉੱਤੇ ਬੈਠ ਕੇ ਕਾਰਟੂਨ ਦੇਖਣਾ ਸ਼ੁਰੂ ਕਰ ਦਿੰਦਾ। ਫਿਰ ਉਸ ਆਦਮੀ ਨੂੰ ਇੱਕ ਨੀਲੇ ਡਰਮ ਦੇ ਵਿੱਚ ਪਾਇਆ ਜਾਂਦਾ ਤੇ ਉਹਦੇ ਉੱਪਰ ਲੂਣ ਪਾਇਆ ਜਾਂਦਾ ਤੇ ਨਾਲ ਹੀ ਕੁਝ ਕੱਪੜੇ ਵੀ ਪਾ ਦਿੱਤੇ ਜਾਂਦੇ ਨੇ। ਤੇ ਪਰ ਅੱਠ ਸਾਲ ਦਾ ਇਹ ਬੱਚਾ ਉਹ ਸਭ ਕੁਝ ਦੇਖ ਰਿਹਾ ਸੀ ਜੋ ਉਸਦੀ ਮਾਂ ਤੇ ਉਸਦੇ ਆਸ਼ਕ ਦੇ ਦੁਆਰਾ ਕੀਤਾ ਜਾ ਰਿਹਾ ਸੀ। ਰਾਜਸਥਾਨ ਦਾ ਇੱਕ ਜ਼ਿਲ੍ਹਾ ਖੈਰਥਲ ਤੇ ਇੱਥੇ ਆਦਰਸ਼ ਕਲੋਨੀ ਦੇ ਵਿੱਚ ਰਹਿਣ ਵਾਲੀ ਇੱਕ ਸੱਠ ਸਾਲਾ ਔਰਤ ਮਿਤਲੇਸ਼ ਸ਼ਰਮਾ ਆਪਦੇ ਬੇਟੇ ਜਤਿੰਦਰ ਸ਼ਰਮਾ ਨੂੰ ਆਵਾਜ਼ ਲਗਾਉਂਦੀ ਹੈ, ਪਰ ਉਹ ਜਤਿੰਦਰ ਸ਼ਰਮਾ ਕਿਤੇ ਵੀ ਮਿਲਦਾ ਨਹੀਂ। ਇਸੇ ਔਰਤ ਦਾ ਛੋਟਾ ਬੇਟਾ ਤੇ ਉਸਦਾ ਪਤੀ ਬੀਕਾਨੇਰ ਮਾਧਵ ਗਾਂਵ ਦੇ ਵਿੱਚ ਗਏ ਹੋਏ ਸੀ। ਉਸੇ ਵਕਤ ਹੀ ਮਿਥਲੇਸ਼ ਨਾਂ ਦੀ ਇਸ ਔਰਤ ਦੇ ਵੱਲੋਂ ਆਪਦੇ ਪਤੀ ਨੂੰ ਫੋਨ ਕਰਕੇ ਦੱਸਿਆ ਜਾਂਦਾ ਕਿ ਬੇਟਾ ਜਤਿੰਦਰ ਕਿਤੇ ਮਿਲ ਨਹੀਂ ਰਿਹਾ ਤੇ ਦੂਸਰਾ ਪੂਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਦੁਰਗੰਧ ਵੀ ਆ ਰਹੀ ਆ, ਆਸ-ਪਾਸ ਦੇ ਪੜੋਸੀ ਵੀ ਇਸ ਦੁਰਗੰਧ ਤੋਂ ਪਰੇਸ਼ਾਨ ਨੇ। ਉਸਦੇ ਪਤੀ ਵੱਲੋਂ ਕਿਹਾ ਜਾਂਦਾ ਕਿ ਤੂੰ ਇਦਾਂ ਕਰ ਕੇ ਪੁਲਿਸ ਨੂੰ ਕਾਲ ਕਰ ਦੇ ਤੇ ਜਾਂ ਫਿਰ ਆਸ-ਪਾਸ ਕਿਸੇ ਦੀ ਮਦਦ ਮੰਗ ਲਾ। ਉਸ ਔਰਤ ਵੱਲੋਂ ਤੁਰੰਤ ਇੱਕ ਸੌ ਬਾਰਾਂ ਨੰਬਰ ਦੇ ਉੱਤੇ ਕਾਲ ਕਰ ਦਿੱਤੀ ਜਾਂਦੀ ਹੈ ਤੇ ਕੁਝ ਮਿੰਟ ਦੇ ਵਿੱਚ ਹੀ ਪੁਲਿਸ ਉੱਥੇ ਪਹੁੰਚ ਗਈ ਤੇ ਪੁਲਿਸ ਵੱਲੋਂ ਕੁਝ ਪੜੋਸੀਆਂ ਨੂੰ ਨਾਲ ਲੈਤਾ ਜਾਂਦਾ ਤੇ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਦੁਰਗੰਧ ਆਖਰਕਾਰ ਆ ਕਿੱਥੋਂ ਰਹੀ ਆ। ਪੁਲਿਸ ਪੂਰਾ ਘਰ ਫਰੋਲਦੀ ਹੋਈ ਛੱਤ ਤੇ ਪਹੁੰਚਦੀ ਹੈ ਤਾਂ ਦੇਖਦੀ ਆ ਕਿ ਛੱਤ ਦੇ ਉੱਪਰ ਇੱਕ ਨੀਲੇ ਰੰਗ ਦਾ ਡਰਮ ਪਿਆ ਹੋਇਆ ਹੈ ਤੇ ਇਸੇ ਚੋਂ ਇਹ ਦੁਰਗੰਧ ਵੀ ਆ ਰਹੀ ਹੈ। ਪੁਲਿਸ ਉਸ ਡਰਮ ਦੇ ਕੋਲ ਪਹੁੰਚ ਕੇ ਚਾਦਰ ਹਟਾਉਂਦੀ ਤਾਂ ਪੁਲਿਸ ਨੂੰ ਤੁਰੰਤ ਹੀ ਮੁਸਕਾਨ ਵਾਲਾ ਕੇਸ ਯਾਦ ਆ ਗਿਆ, ਕਿਉਂਕਿ ਇਸ ਨੀਲੇ ਡਰਮ ਦੇ ਵਿੱਚ ਵੀ ਇੱਕ ਲਾਸ਼ ਮੌਜੂਦ ਸੀ। ਪੁਲਿਸ ਵੱਲੋਂ ਉੱਥੇ ਖੜੇ ਪੜੋਸੀਆਂ ਤੋਂ ਪੁੱਛਿਆ ਜਾਂਦਾ ਕਿ ਇਹ ਹੈ ਕੌਣ ਜਾਂ ਫਿਰ ਇਹ ਕਿਸ ਦੀ ਹੈ। ਵੱਲੋਂ ਪਹਿਚਾਣ ਕਰਕੇ ਦੱਸਿਆ ਜਾਂਦਾ ਕਿ ਇਹ ਤਾਂ ਇਸੇ ਘਰ ਦੇ ਵਿੱਚ ਰਹਿਣ ਵਾਲਾ ਕਿਰਾਏਦਾਰ ਹੰਸਰਾਮ ਉਰਫ ਸੂਰਜ ਹੈ। ਹੰਸਰਾਮ ਅਸਲ ਦੇ ਵਿੱਚ ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਕਰੀਬ ਛੱਤੀ ਕੁ ਸਾਲ ਦੀ ਸੀ। ਤੇ ਇਸੇ ਤੋਂ ਬਾਅਦ ਪੁਲਿਸ ਦੇ ਵੱਲੋਂ ਉਸਦੇ ਪਰਿਵਾਰ ਨੂੰ ਸੂਚਨਾ ਦੇ ਦਿੱਤੀ ਜਾਂਦੀ ਹੈ। ਉਸ ਦੀ ਮਾਂ ਉਰਮਿਲਾ, ਪਿੰਡ ਦਾ ਇੱਕ ਡਾਕਟਰ, ਭੈਣ ਨਿਰਮਲਾ ਤੇ ਭਰਾ ਗੌਤਮ ਉੱਥੇ ਆਉਂਦੇ ਨੇ ਤੇ ਇਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਕਿ ਸਰ, ਹੰਸਰਾਮ ਦੀ ਇੱਕ ਪਤਨੀ ਤੇ ਇੱਕ ਅੱਠ ਸਾਲ ਦਾ ਬੇਟਾ ਤੇ ਇੱਕ ਛੇ ਸਾਲ ਤੇ ਛੇ ਮਹੀਨੇ ਦੀ ਬੇਟੀ ਵੀ ਮੌਜੂਦ ਆ, ਪਰ ਇਹ ਚਾਰੋਂ ਗਾਇਬ ਸੀ। ਦੂਸਰੇ ਪਾਸੇ ਘਰ ਦੀ ਮਕਾਨ ਮਾਲਕਣ ਦਾ ਬੇਟਾ ਜਤਿੰਦਰ, ਉਹ ਵੀ ਗਾਇਬ ਸੀ। ਇਸੇ ਤੋਂ ਬਾਅਦ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਸਰੀਰ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਪੁਲਿਸ ਵੱਲੋਂ ਭਾਲ ਕੀਤੀ ਜਾਂਦੀ ਹੈ ਪਰ ਕੁਝ ਮਿਲਦਾ ਨਹੀਂ। ਇਸੇ ਦੌਰਾਨ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰ ਦਸ ਵਜੇ ਦੇ ਕਰੀਬ ਰਾਮਗੜ੍ਹ ਦੇ ਵਿੱਚ ਮੌਜੂਦ ਇੱਕ ਕਮਲ ਨਾਮ ਦੇ ਇੱਕ ਭੱਠੇ ਤੋਂ ਇੱਥੇ ਰਹਿਣ ਵਾਲੇ ਇੱਕ ਮੁਨੀਮ ਦੇ ਦੁਆਰਾ, ਜਿਸ ਦਾ ਨਾਮ ਸਮੈ ਸਿੰਘ ਸੀ, ਕਾਲ ਕੀਤਾ ਜਾਂਦਾ। ਉਸ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਕਿ ਸਰ, ਮੈਂ ਨੀਲੇ ਡਰੰਮ ਵਾਲੀ ਖਬਰ ਅਖਬਾਰ ਦੇ ਵਿੱਚ ਪੜ੍ਹੀ ਸੀ, ਮੈਂ ਇਹ ਵੀ ਦੇਖਿਆ ਕਿ ਤੁਹਾਨੂੰ ਇੱਕ ਔਰਤ ਤਿੰਨ ਬੱਚਿਆਂ ਦੀ ਤਲਾਸ਼ ਆ। ਅਜਿਹੀ ਇੱਕ ਔਰਤ ਸਾਡੇ ਭੱਠੇ ਦੇ ਉੱਤੇ ਆਈ ਸੀ ਕੰਮ ਮੰਗਣ ਦੇ ਲਈ ਤੇ ਉਹ ਵੀ ਇੱਕ ਆਦਮੀ ਦੇ ਨਾਲ। ਮੈਂ ਉਹਨਾਂ ਨੂੰ ਕਿਹਾ ਕਿ ਕੰਮ ਮਿਲ ਜੂਗਾ, ਪਰ ਤੁਸੀਂ ਮੈਨੂੰ ਆਧਾਰ ਕਾਰਡ ਦੇ ਦਿਓ ਤਾਂ ਕਿ ਸੇਫਟੀ ਰਹਿ ਸਕੇ, ਪਰ ਉਹਨਾਂ ਵੱਲੋਂ ਆਧਾਰ ਕਾਰਡ ਨਹੀਂ ਦਿਖਾਏ ਜਾਂਦੇ ਤੇ ਉਹ ਇੱਥੋਂ ਚਲੇ ਗਏ। ਪੁਲਿਸ ਇਹ ਸਭ ਕੁਝ ਸੁਣ ਕੇ ਉੱਥੇ ਤੁਰੰਤ ਹੀ ਪਹੁੰਚਦੀ ਹੈ ਤੇ ਘੇਰਾਬੰਦੀ ਕਰਕੇ ਮਾਧਵਾ ਨਾਂ ਦੇ ਇੱਕ ਪਿੰਡ ਦੇ ਵਿੱਚ ਇਸ ਬੈਕ ਨੂੰ ਅਰੈਸਟ ਕੀਤਾ ਜਾਂਦਾ, ਜਿਸ ਦੇ ਉੱਪਰ ਇਹ ਚਾਰੋਂ ਮੌਜੂਦ ਸੀ। ਫਿਰ ਪੁਲਿਸ ਵੱਲੋਂ ਉਹਨਾਂ ਨੂੰ ਚੱਕਿਆ ਜਾਂਦਾ, ਥਾਣੇ ਲਿਆਂਦਾ ਜਾਂਦਾ। ਉੱਥੇ ਪੁਲਿਸ ਦਾ ਇੱਕੋ ਸਿੱਧਾ ਸਵਾਲ ਸੀ ਕਿ ਤੂੰ ਆਪਦੇ ਪਤੀ ਨੂੰ ਕਿਉਂ ਮਾਰਿਆ? ਤਾਂ ਇੱਕ ਹੋਰ ਕਹਾਣੀ ਸਾਹਮਣੇ ਆਉਂਦੀ ਹੈ। ਦਰਅਸਲ ਜਤਿੰਦਰ ਦੇ ਘਰ ਤੋਂ ਸੈਂਤੀ ਕਿਲੋਮੀਟਰ ਦੂਰ ਇੱਕ ਸੂਰੀਆ ਭੱਠਾ ਸੀ। ਉਹਦੇ ਉੱਪਰ ਜਤਿੰਦਰ ਇੱਕ ਮੁਨੀਮ ਦਾ ਕੰਮ ਕਰਦਾ ਸੀ। ਉਸਦੀ ਇੱਕ ਪਤਨੀ ਵੀ ਸੀ, ਪਰ ਇੱਕ ਦਿਨ ਅਚਾਨਕ ਪੋਚਾ ਲਾਉਂਦੇ ਸਮੇਂ ਉਸ ਨੂੰ ਕਰੰਟ ਲੱਗ ਗਿਆ ਤੇ ਉਹ ਚੱਲ ਬਸੀ। ਉਸਨੇ ਦੂਜਾ ਵਿਆਹ ਨਹੀਂ ਕੀਤਾ ਤੇ ਇਸੇ ਦੌਰਾਨ ਹੰਸਰਾਮ ਉਸਦੇ ਪੜੋਸ ਦੇ ਵਿੱਚ ਰਹਿਣ ਆਉਂਦਾ ਤੇ ਹੰਸਰਾਮ ਦੀ ਪਤਨੀ ਤੇ ਉਸਦੀ ਨੀਅਤ ਡੋਲ ਗਈ ਤੇ ਫਿਰ ਉਹ ਮਿਲਣ ਜੁਲਣ ਲਾ ਕੇ ਜਤਿੰਦਰ ਹੰਸਰਾਜ ਨੂੰ ਹਮੇਸ਼ਾ ਹੀ ਦਾਰੂ ਪਿਲਾ ਕੇ ਬੇਸੁੱਧ ਕਰ ਦਿੰਦਾ ਤੇ ਬਾਅਦ ਦੇ ਵਿੱਚ ਇਹ ਦੋਨੋਂ ਹੀ ਰਿਲੇਸ਼ਨ ਬਣਾਇਆ ਕਰਦੇ ਸੀ। ਇਸੇ ਦੌਰਾਨ ਸਾਉਣ ਦਾ ਮਹੀਨਾ ਆਉਂਦਾ ਤੇ ਭੱਠੇ ਦਾ ਕੰਮ ਬੰਦ ਹੋ ਗਿਆ। ਜਤਿੰਦਰ ਹੰਸਰਾਮ ਨੂੰ ਇੱਕ ਆਫਰ ਦੇ ਕੇ ਕਹਿੰਦਾ ਕਿ ਤੂੰ ਮੇਰੇ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦੇ, ਤੈਨੂੰ ਕੰਮ ਵੀ ਦਵਾ ਦੂੰਗਾ। ਇਸ ਤੋਂ ਬਾਅਦ ਹੀ ਹੰਸਰਾਮ ਮੰਨ ਗਿਆ ਤੇ ਉਸ ਦੇ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਜਤਿੰਦਰ ਤੇ ਹੰਸਰਾਮ ਦੀ ਪਤਨੀ ਖੁੱਲੇ ਦੇ ਵਿੱਚ ਮਿਲਦੇ ਬਿਨਾਂ ਕਿਸੇ ਰੋਕ ਟੋਕ ਤੋਂ। ਇਸੇ ਦੌਰਾਨ ਹੰਸਰਾਮ ਨੂੰ ਵੀ ਦੋਨਾਂ ਦੇ ਉੱਤੇ ਸ਼ੱਕ ਹੋ ਚੁੱਕਿਆ ਸੀ। ਹੰਸਰਾਮ ਆਪਦੀ ਪਤਨੀ ਨਾਲ ਲੜਨਾ ਸ਼ੁਰੂ ਕਰ ਦਿੰਦਾ ਕਿ ਤੇਰਾ ਉਸ ਦੇ ਨਾਲ ਅਫੇਅਰ ਆ। ਜਦੋਂ ਲੜਾਈ ਝਗੜੇ ਹਰ ਰੋਜ਼ ਦੀ ਗੱਲ ਬਣ ਗਏ ਤਾਂ ਜਤਿੰਦਰ ਤੇ ਹੰਸਰਾਮ ਦੀ ਪਤਨੀ ਨੇ ਹੰਸਰਾਮ ਨੂੰ ਟਿਕਾਣੇ ਲਾਉਣ ਦਾ ਪਲਾਨ ਕਰ ਲਿਆ। ਉਹ ਇੱਕ ਨੀਲਾ ਡਰਮ ਲਿਆ ਕੇ ਰੱਖਦੇ ਨੇ ਤੇ ਫਿਰ ਜਨਮ ਅਸ਼ਟਮੀ ਵਾਲੇ ਦਿਨ ਜਤਿੰਦਰ ਤੇ ਹੰਸਰਾਮ ਪੂਰੀ ਤਰ੍ਹਾਂ ਦੇ ਨਾਲ ਫੁੱਲ ਸ਼ਰਾਬ ਪੀਂਦੇ ਨੇ। ਹੰਸਰਾਮ ਘਰ ਆਉਂਦਾ ਤੇ ਪਤਨੀ ਤੇ ਬੱਚਿਆਂ ਨੂੰ ਕੁੱਟਣ ਲੱਗਦਾ। ਇਸੇ ਦੌਰਾਨ ਉਸ ਦੀ ਪਤਨੀ ਨੇ ਹੰਸਰਾਮ ਦੇ ਪੈਰ ਫੜੇ ਤੇ ਜਤਿੰਦਰ ਨੇ ਬੇਸੁੱਧ ਹਾਲਤ ਦੇ ਵਿੱਚ ਹੀ ਉਹਦਾ ਗਲਾ ਦਬਾ ਕੇ ਹੱਤਿਆ ਕਰਤੀ ਤੇ ਫਿਰ ਨੀਲੇ ਡਰਮ 'ਚ ਪੈਕ ਕੀਤਾ ਤੇ ਫਿਰ ਉੱਪਰ ਨਮਕ ਪਾਉਂਦੇ ਨੇ ਤੇ ਉੱਪਰੋਂ ਕੱਪੜੇ ਪਾਉਂਦੇ ਨੇ ਤੇ ਢੱਕ ਦਿੰਦੇ ਨੇ। ਪਰ ਫਿਰ ਇਸ 'ਚੋਂ ਬਦਬੂ ਆਉਣ ਲੱਗ ਗਈ ਤਾਂ ਜਤਿੰਦਰ ਤਿੰਨ ਬੱਚਿਆਂ ਤੇ ਆਪਦੀ ਮਸ਼ੂਕ ਨੂੰ ਲੈ ਕੇ ਫਰਾਰ ਹੋ ਗਿਆ ਤੇ ਫਿਰ ਭੱਠੇ ਦੇ ਮੁਨੀਮ ਦੇ ਜ਼ਰੀਏ ਫੜੇ ਵੀ ਗਏ। ਜਦੋਂ ਇਹ ਹੰਸਰਾਮ ਨੂੰ ਮਾਰ ਰਹੇ ਸੀ ਤੇ ਪੈਕ ਕਰ ਰਹੇ ਸੀ ਤਾਂ ਅੱਠ ਸਾਲ ਦੇ ਬੇਟੇ ਦੁਆਰਾ ਸਭ ਕੁਝ ਦੇਖਿਆ ਜਾਂਦਾ ਤੇ ਉਹਦੇ ਦੁਆਰਾ ਬਿਲਕੁਲ ਹੂਬਹੂ ਉਸੇ ਤਰੀਕੇ ਦੇ ਨਾਲ ਮੀਡੀਆ ਦੇ ਵਿੱਚ ਵੀ ਸਭ ਕੁਝ ਦੱਸ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਕੇਸ ਆ ਜਿਹੜਾ ਉਹ ਬਹੁਤ ਜ਼ਿਆਦਾ ਹਾਈਲਾਈਟ ਵੀ ਹੁੰਦਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।